ਸਰਪੰਚ ਚਲੇ ਜਾਓ ਬਾਬਾ ਆ ਗਿਆ ਗਾਂ ਲੈ ਆ ਉਹ ਕਰ ਲੈ ਸਾਰੇ ਹੀ ਤਾਂ ਪ੍ਰਭੂ ਤੁਹਾਨੂੰ ਹਾਂਜੀ ਅੱਜ ਤੁਹਾਨੂੰ ਸਰਪੰਚ ਜੀ ਦੇ ਨਾਲ ਸਰਪੰਚ ਜੀ ਨੇ ਆ ਗਿਆ ਵਾ ਪਿੰਡ ਬੂਬੁਰੇ ਦਾ ਤੇ ਤੁਸੀਂ ਇਹਦੇ ਬਾਰੇ ਹੁਣ ਕੀ ਕਹਿਣਾ ਚਾਹੁੰਦੇ ਹੋ ਜੀ ਜਮਾਦੋ ਜੀ ਸਹੀ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਜਨਵਰੀ ਦਿੱਤੀ ਉਹ ਦਿਕਤਾਂ ਦੀ ਗੱਲ ਆਵਾਜ਼ ਠੀਕ ਹੈ ਤੇ ਕੋਈ ਜਿਹੜੀ ਪਾਰਟੀ ਬਾਜੀ ਆ ਸਾਰੇ ਪਿੰਡ ਲੋਕ ਸਹਿਮਤ ਹੋ ਕੇ ਬਿਲਕੁਲ ਜੀ ਸਾਰੇ ਸਹਿਮਤ ਕੋਈ ਪਾਰਟੀ ਬਾਜੀ ਨਹੀਂ ਤੇ ਸਾਰੇ ਨੇ ਸਹਿਮਤੀ ਲਚਾ ਠੀਕ ਹੈ ਜੀ ਤੇ કરી ਕਰ ਲੈਣ ਨੂੰ ਗੱਲ ਤੇ ਪਰੇ ਪਰੇ ਸਾਡੇ ਹਾਂਜੀ ਬਾਈ ਨੂੰ ਫਾਕਾ ਵੇਪਾ ਸਾਡਾ ਪਿੰਡ ਸਾਰੇ ਰਾਜੀ ਹੋ ਕੇ ਬੜੇ ਆਦਰ ਸਤਿਕਾਰ ਨਾਲ ਬਣਾ ਕੇ ਸਰਪੰਚ ਜੀ ਹੁੰਦਾ ਠੀਕ ਹੈ ਤੇ ਬਹੁਤ ਬਹੁਤ ਪਿੰਡਾਂ ਦੀ ਮਿਹਰਬਾਨੀ ਜੋ ਪਿੰਡ ਦੇ ਵਿੱਚ ਲਾਈਆਂ ਚੜਾਈਆਂ ਸਾਰੀਆਂ ਖਤਮ ਹੋ ਗਈਆਂ ਵਾਹਿਗੁਰੂ ਪਿੰਡ ਤੇ ਮਿਹਰ ਪਾਇ ਕੁਦਦ ਖੰਧਾ ਪਾਇ ਵੀਡੀਓ ਹਾਂਜੀ ਹਾਂਜੀ ਸਰਪੰਚ ਸਾਹਿਬ ਬਹੁਤ ਬੜੀ ਪਿੰਡ ਵਾਲਿਆਂ ਦਾ ਧੰਨਵਾਦ ਜਿਨ੍ਹਾਂ ਨੇ ਕੰਮ ਜਿੰਮੇਵਾਰੀ ਦਿੱਤੀ ਸਕੇ ਚੀਕ ਠੀਕ ਪਿੰਡ ਦਾ ਬੜਾ ਸਹਿਯੋਗ ਦੇ ਨਾਲ ਸਰਪੰਚ ਬਣਾਇਆ ਕਰਨੀ ਤੇ ਸਾਰੇ ਪਿੰਡ ਦੀ ਸਹਿਮਤੀ ਨਾਲ ਬੜੀ ਖੁਸ਼ੀ ਨਾਲ ਗੁਰਦੁਆਰੇ ਦੇ ਵਿੱਚ ਜਗਾਰਿਆਂ ਨਾਲ ਇਹਨੂੰ ਸਰਪੰਚ ਬਣਾ ਕੇ ਤੇ ਕਰੇ ਲੈਣ ਠੀਕ ਬਹੁਤ ਬਹੁਤ ਧੰਨਵਾਦ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਵੀ ਪਿੰਡ ਦਾ ਕੋਈ ਵਿਕਾਸ ਦਾ ਕੰਮ ਹੈ ਮੈਂ ਪਾਰਟੀ ਵਾਜੀ ਤੋਂ ਉੱਪਰ ਹੋ ਕੇ ਸਭ ਸਿਰੇ ਚੜਾਵਾਂਗੇ ਜੀ ਸਾਰਿਆਂ ਦਾ ਸਹਿਯੋਗ ਬੋਲੇ ਸੋਨਹਾ ਬਹੁਤ ਬਹੁਤ ਧੰਨਵਾਦ